ਦਾ ਵੱਡਾ ਪ੍ਰਾਲਾ ਜਿਹੜਾ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ ਲੱਖੇ ਦੀ ਸੰਧ ਤੇ ਸਹਿਯੋਗ ਦੇ ਨਾਲ ਜੀ ਸਭ ਤੋਂ ਪਹਿਲਾਂ ਹੀ ਸ세ਗਲੀ ਸਾਰਿਆਂ ਦਾ ਪ੍ਰੈਸ ਵਾਲਿਆਂ ਦਾ ਜਿਨ੍ਹਾਂ ਨੇ ਅੱਜ ਆਪਣੇ ਬਹੁਤ ਹੀ ਕੀਮਤੀ ਸਮਾਂ ਜੋ ਕੱਢ ਕੇ ਸਾਡੇ ਲਈ ਟਾਈਮ ਬਖਸ਼ਿਆ ਹੈ ਤਾਂ ਮੈਂ ਸਾਰਿਆਂ ਦਾ ਸਾਡੇ ਬਰਮਾ ਜੀ ਇਹਨਾਂ ਨੇ ਬਹੁਤ ਸਾਡੀ ਸਪੋਰਟ ਕੀਤੀ ਹੈ ਜੀ ਤੁਹਾਨੂੰ ਸਾਰਿਆਂ ਨੂੰਰੇ ਨਮਾਜ਼ੀਆ ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਜਿਵੇਂ ਕਿ ਤੁਹਾਨੂੰ ਪਤਾ ਆਣ ਵਾਲੀ 22 ਸਤੰਬਰ ਨੂੰ ਜੋ ਕਿ ਆਪਣੇ ਅੱਜ ਤੋਂ ਦੇਖ ਲਓ 15 18 20 ਦਿਨ ਰਹਿ ਚੁੱਕੇ ਹੈ ਤਾਂ 51 ਸਾਡੀ ਜੋ ਲੋੜਮੰਦ ਪਰਿਵਾਰ ਸਾਡੀ ਭੈਣਾਂ ਨੇ ਉਹਨਾਂ ਦੇ ਜੋ ਵਿਆਹ ਹੈ ਆਨੰਦ ਕਾਰਜ ਹੈ ਉਸ ਦਿਨ ਹੋਣੇ ਹੈ ਸਭ ਨੇ ਸਾਰੇ ਪੰਜਾਬ ਦੇ ਲੈਵਲ ਦੇ ਜੋੜੇ ਸਾਡੇ ਨਾਲ ਕੰਟੈਕਟ ਤੇ ਆਏ ਹੈ ਸਾਰਾ ਪੰਜਾਬ ਦੇ ਸਹਿਯੋਗ ਨਾਲ ਵਿਆਹ ਹੋ ਰਿਹਾ ਜੀ ਸੋ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ ਤਿਆਰੀਆ ਦੇਖੋ ਜੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਹਰੇਕ ਸੱਡੀ ਭੈਣ ਦਾ ਹਰੇਕ ਕੁੜੀ ਦਾ ਹਰੇਕ ਪਰਿਵਾਰ ਦਾ ਸੁਪਨਾ ਹੁੰਦਾ ਹੈ ਕਿ ਸੱਡਾ ਵਿਆਹ ਵੀ ਗੱਜ-ਬੱਜ ਕੇ ਬੜੀਆ ਤਰੀਕੇ ਨਾਲ ਹੋਵੇ ਕੁਝ ਸਮਾਂ ਇਦਾਂ ਨਾ ਹੋ ਜਾਂਦਾ ਕਿ ਚਲੋ ਇਹ ਚੀਜ਼ਾਂ ਉਤਾਰ ਚੜਾਪ ਕਰ ਨਹੀਂ ਹੋ ਪਾਂਦੀਆਂ ਤਾਂ ਇਸ ਵਾਰ ਪਾ ਜੀ ਸਾਰੇ ਭਰਾਵਾਂ ਨੇ ਪੂਰੇ ਆਪਣੇ ਜਿੰਨੇ ਬੈਠੇ ਵਰਮਾ ਹੀ ਬੈਠੇ ਸਾਡੇ ਭਰਾ ਖੜੇ ਪੂਰੇ ਪੰਜਾਬ ਦੇ ਬਾਸ ਸੱਨੇ ਸਾਡੇ ਯੂਥ ਹੈ ਉਹਨਾਂ ਵੱਲੋਂ ਅਸੀਂ ਸਭ ਨੇ ਸਲਾਹ ਕੀਤੀ ਪਹਿਲਾਂ ਅਸੀਂ ਸੋਚਿਆ ਟੂਰਨਾਮੈਂਟ ਕਰਾਈਏ ਟੂਰਨਾਮੈਂਟ ਸਾਡੇ ਸਾਰੇ ਭਰਾ ਚਲੋ ਰਲ ਮਿਲ ਕੇ ਕਰਾਂਦੇ ਆ ਫਿਰ ਅਸੀਂ ਇੱਕ ਸੋਚ ਸੋਚੀ ਕਿ ਅਸੀਂ ਲੋੜਵੰਦ ਪਰਿਵਾਰਾਂ ਦੇ ਜਾਂ ਜੋ ਵਿਆਹ ਹੈ ਜਿੱਥੇ ਸਾਡੀ ਲੋੜ ਦੇਖੋ ਜੀ ਜ਼ਿੰਦਗੀ 'ਚ ਕੁਝ ਆਏ ਆ ਤਾਂ ਕੁਝ ਕਰਕੇ ਜਾਣਾ ਹੈ ਜੀ ਆਪਣੇ ਲਈ ਤਾਂ ਆਪਾਂ ਸਭ ਕੁਝ ਸੋਚਦੇ ਆ ਸਵਾਦ ਤਾਂ ਹੈ ਆਪਾਂ ਕਿਸੇ ਦੁਆ ਦੇ ਭਲਾ ਕਰੀਏ ਜੀ ਬਸ ਇਹੀ ਦੁਆਵਾਂ ਸਭ ਦੀ ਲੈ ਕੇ ਆਪ ਚੱਲੇ ਹੋਏ ਆ ਅਕਈ ਤਰ੍ਹਾਂ ਦੇ ਸ਼ਾਗਰ ਵੀ ਹੁੰਦੇ ਆ ਜੀ ਚਾਹ ਹੁੰਦੇ ਆ ਬੱਚਿਆਂ ਦੇ ਮੰਦਪ ਵਿੱਚ ਵੀ ਪਰਿਵਾਰਾਂ ਦੇ ਮੰਦਪ ਵਿੱਚ ਹਾਂਜੀ ਸੋ ਉਸ ਦੇ ਸੰਬੰਧ ਵਿੱਚ ਕਿਹੋ ਜੀਆਂ ਤਿਆਰੀਆਂ ਹੋਣਗੀਆਂ ਜੀ ਦੇਖੋ ਜੀ ਪੂਰਾ ਰੀਤੀ ਰਿਵਾਜ ਨਾਲ ਵਿਆਹ ਹੋ ਰਿਹਾ ਜਿਵੇਂ ਆਪਾਂ ਆਪਣਾ ਪਰਸਨਲ ਆਪਾਂ ਸਾਰੇ ਵਿਆਹ ਕਰਦੇ ਉਦਾਂ ਹੋ ਰਹੀ ਕਲਾਕਾਰ ਅਲੱਗ-ਅਲੱਗ ਤਰ੍ਹਾਂ ਦੇ ਕਲਾਕਾਰ ਆ ਰਹੇ ਜੀ ਪੂਰਾ ਰੋਟੀ ਪਾਣੀ ਦਾ ਸਿਸਟਮ ਪੂਰਾ ਮਤਲਬ ਜਿਵੇਂ ਕਿ ਆਪਣੀ ਇੱਕ ਪਾਰਟੀ ਆਰਗੇਨਾਈਜ਼ਰ ਹੁੰਦੀ ਹੈ ਔਰ ਉਸੇ ਹਿਸਾਬ ਨਾਲ ਸਾਰਾ ਹੋ ਰਿਹਾ ਜੀ ਸਾਰਾ ਲੋਡਮਨ ਸਮਾਨ ਜੋ ਬੈੱਡ ਤੇ ਲੈ ਕੇ ਹਰੇਕ ਚੀਜ਼ ਆਪਾਂ ਦੇ ਰਹੇ ਆ ਜੀ ਉਸ ਤੋਂ ਇਲਾਵਾ ਜੋ ਉਹਨਾਂ ਦੀ ਸੂਟ ਜਿਵੇਂ ਕਿ ਆਪਣੇ ਮੇਕਅਪ ਕਿਟ ਤੇ ਲੈ ਕੇ ਸੂਟਾਂ ਤੇ ਲੈ ਕੇ ਜੋ ਪਰਸਨਲ ਚੀਜ਼ਾਂ ਵੀ ਹੁੰਦੀ ਸਾਰਾ ਆਪਾਂ ਸਭ ਉਹਨਾਂ ਨਾਲ ਸਾਥ ਦੇ ਰਹੇ ਆ ਜੀ ਕਿੰਨੇ ਜੋੜੇ ਹੁਣ ਤੱਕ ਜਿਹੜੇ ਤੁਹਾਡੇ ਕੋਲ ਆਪਣੀ ਐਂਟਰੀ ਕਰਵਾ ਚੁੱਕੇ ਜੀ ਇਸ ਵਾਰ ਦੇਖ ਲਈ ਪਰਮਾਤਮਾ ਦੀ ਕਿਰਪਾ ਹੈ ਪੂਰੇ ਪੰਜਾਬ ਦਾ ਸਹਿਯੋਗ ਹੈ ਪੂਰੇ ਪੰਜਾਬ ਚੋਂ ਮੇਰੇ ਕੋਲ 57 ਜੋੜੇ ਆ ਚੁੱਕੇ ਤੇ ਜੀ ਜੋ ਕਿ ਕੁਝ ਹੜ ਆ ਚੁੱਕੇ ਤੁਹਾਨੂੰ ਪਤਾ ਕੋਈ ਐਦਾ ਹੀ ਸਮੱਸਿਆ ਹੋਊਗੀ ਕੁਝ ਜੋੜੇ ਕੈਨਸਲ ਹੋ ਚੁੱਕੇ ਆ ਤਾਂ ਹੁਣ ਐਵੇਂ ਮਤਲਬ ਕਿ ਹੁਣ ਕਮ ਸੇ ਕਮ ਸਾਡੇ 46 ਜੋੜੇ ਰਹਿ ਚੁੱਕੇ 10 15 10 12 ਜੋੜੇ ਸਾਡੇ ਕੈਨਸਲ ਹੋ ਗਏ ਪਰ ਹੁਣ ਡੇਲੀ ਤੁਹਾਨੂੰ ਫੋਨ ਫੇਰ ਰਿਪੀਟ ਹੋ ਰਹੇ ਜੀ ਜਿੰਨੇ ਵੀ ਹੋ ਜੇ ਮਨਨ ਕਿ ਕਹਿਣ ਦਾ ਮਤਲਬ ਇਹ ਹੈ ਸਾਰੇ ਦੇ ਸਹਿਯੋਗ ਨਾਲ 51 ਪਲੱਸ ਹੀ ਕਰਾਂ ਦਾ ਪੂਰਾ ਦਾ ਅਰੇਂਜਮੈਂਟ ਹੈ ਜੀ ਸਾਡੀ ਲਾਸਟ ਜਿਹੜੀ ਕਿਹੜੀ ਹੈ ਮਤਲਬ ਮੜਾ ਦੇ ਸਬੰਧੇ ਵਿੱਚ ਅੱਪ ਤੱਕ ਤੁਸੀਂ ਮਤ ਬੰਦਾ ਡਿਸਪੈਂਡ ਕਰਦਾ ਸਾਡੀ ਲਾਸਟ ਡੇਟ ਹੈ ਜੀ 10 ਤਰੀਕ ਆਪਾਂ 10 ਤਰੀਕ ਤੱਕ ਜਿੰਨੇ ਵੀ ਆਪਣੇ ਪਰ ਵਾ ਸਾਡੇ ਰਿਸਟਰ ਹੋ ਜੋ ਹੋ ਜੂਗੇ ਤਾਂ ਆਪਾਂ ਉਹਨਾਂ ਦੇ ਅੱਗੇ ਕਾਰਵਾਈ ਕਰਾਂਗੇ। ਜੀ ਟਰਮ ਕੰਡੀਸ਼ਨ ਕੀ ਹੈ ਤੁਹਾਡੀ? ਸਾਡੀ ਟਰਮ ਕੰਡੀਸ਼ਨ ਇਹ ਹੈ ਜੀ ਦੇਖੋ ਕੋਈ ਵੀ ਸਾਨੂੰ ਫੋਨ ਕਰਦਾ ਏ ਠੀਕ ਆ ਅਸੀਂ ਉਹਨੂੰ ਇੱਕ ਫਾਰਮ ਫਿਲ ਕਰਾਉਣ ਨੂੰ ਕਹਿੰਦੇ ਕਿ ਅਸੀਂ ਉਹਨਾਂ ਨੂੰ WhatsApp 'ਤੇ ਫਾਰਮ ਫਿਲ ਕਰਨੇ ਉਹ ਕਹਿੰਦੇ ਜਿਸ ਦੇ ਵਿੱਚ ਲੜਕੀ ਲੜਕੇ ਦੇ ਆਈਡੀ ਪ੍ਰੂਫ ਉਹਨਾਂ ਹੀ ਫੋਟੋਜ਼ ਉਹਨਾਂ ਹੀ ਮੰਮੀ ਪਾਪਾ ਦੀ ਫੋਟੋ ਉਹਨਾਂ ਸਰਪੰਚ ਮੌਜੂਦਾ ਕੋਈ ਸਰਪੰਚ ਹੈ ਕੋਈ ਐਮਸੀ ਹੈ ਉਹਨਾਂ ਦੇ ਮਜੂਰਗੀ 'ਚ ਵਿਆਹ ਹੋ ਰਿਹਾ ਹੈ ਉਹਨਾਂ 'ਤੇ ਸਟੈਂਪ ਲੱਗ ਰਹੀ ਹੈ ਜੀ ਉਹਨਾਂ ਦੇ ਪੂਰੇ ਮਤਲਬ ਕਿ ਗਰੰਟੀ ਉਹਨਾਂ ਦੀ ਪਾਈ ਹੋਈ ਹੈ ਤਾਂ ਉਸ ਅਕੋਰਡਿੰਗ ਆਪਾਂ ਵਿਆਹ ਕਰ ਰਹੇ ਜੀ ਥੋੜੀ ਸਸਤਾ ਮਤਲਬ ਤੁਹਾਨੂੰ ਕਿੱਦਾਂ ਮੋਟੀਵੇਟ ਕਰੇ ਵੀ ਆਪਾਂ ਇਹ ਗਰੀਕ ਮੇਰੇ ਵਿਆਹ ਕਰੀਏ ਇਹ ਦੇਖੋ ਜੀ ਇਹਦਾ ਵਿਚਾਰ ਹੈ ਜੀ ਪ੍ਰਮਾਤਮਾ ਵੱਲੋਂ ਸਾਡੇ ਮੰਚ ਵਿਚ ਵਿਚਾਰ ਆਇਆ ਹੈ ਜੀ ਕਿ ਵੀ ਇਹ ਕਰੀਏ ਕਿਉਂਕਿ ਅਸੀਂ ਜੇ ਜ਼ਿੰਦਗੀ ਚ ਆਏ ਇੱਕ ਬੁੱਟਾ ਐਸਾ ਲੱਗੇ ਜਾਣਾ ਕਿ ਦੁਨੀਆ ਯਾਦ ਰੱਖੇ ਦੀ ਕਿ ਵੀ ਸਾਰੇ ਕੀ ਸਾਡਾ ਚਲੋ ਮੈਂ ਪਹਿਲੇ ਵੀ ਗੱਲ ਰਿਪੀਟ ਕੀਤੀ ਆਪਣੇ ਲਈ ਸਾਰੇ ਸੋਚਦੇ ਸਵਾਦ ਤਾਂ ਹੈ ਜੇ ਆਪਾਂ ਦੂਸਰੇ ਹੀ ਸੋਚ ਕੇ ਚੱਲੀਏ ਬੜਾ ਉਪਰਾਲਾ ਹੈ ਜੀ ਦੇਖੋ ਮੇਰੇ ਕੱਲੇ ਦੇ ਮੈਂ ਕੋਈ ਪੋਲੀਟੀਕਲ ਫੈਮਿਲੀ ਚ ਉਹ ਹਾਈ ਫਾਈ ਚੋਂ ਮੈਂ ਮੀਡਲ ਫੈਮਿਲੀ ਚੋਂ ਜਿਵੇਂ ਸਾਰੇ ਆਪਾਂ ਭਰਾ ਖੜੇ ਨੇ ਵਿੱਚ ਉਹ ਉੱਠੇ ਆ ਜੀ ਦੇਖੋ ਜੀ ਬਸ ਅੱਗੇ ਪਰਮਾਤਮਾ ਜਿਹੜੇ ਰਾਹ ਤੇ ਤੋਰਨਾ ਆਪਾਂ ਬਸ ਪੂਰਾ ਸਟ੍ਰਗਲ ਚੱਲ ਰਿਹਾ ਜੀ ਬਾਕੀ ਤੁਹਾਡੇ ਸਾਰੇ ਵੀਰਾਂ ਦਾ ਸਹਿਯੋਗ ਹੈ ਸਾਡੇ ਬਰਮਾ ਜੀ ਦਾ ਸਹਿਯੋਗ ਹੈ ਸਾਡੇ ਭਰਾਵਾਂ ਦਾ ਸਹਿਯੋਗ ਹੈ ਪੂਰੇ ਪੰਜਾਬ ਲੈਵਲ ਦੇ ਬੰਦਿਆਂ ਸੇ ਹੋ ਗਿਆ ਜੀ ਪੈਲੈਸ ਵੀ ਇੱਕ ਕੋਈ ਕਹਿੰਦੇ ਬੁੱਕ ਕਰਿਆ ਜੀ ਤੁਹਾਡੇ ਹਾਂ ਜੀ ਹਾਂ ਜੀ ਦੇਖੋ ਜੀ ਕਗਲ ਹੋ ਰਾ ਰੰਗੀ ਪੈਲੈਸ ਸੇ ਜੋ ਕਰਾੜੀ ਮਨੰਡਰ ਰੋਡ ਤੇ ਹੈ ਜੀ ਕਮ ਸੇ ਕਮ 4-5000 ਬੰਦੇ ਹੀ ਗੈਦਰਿੰਗ ਹੈ ਜੀ ਦੇਖੋ ਆਪਾਂ ਹਰੇਕ ਜੋੜੇ ਨੂੰ ਕਿਹਾ ਕਿ 50 ਬੰਦੇ 25 ਲੜਕੇ ਤੇ 25 ਲੜਕੀਆਂ ਦੇ ਕਿ ਤੁਹਾਡਾ ਕੋਈ ਰਿਸ਼ਤੇਦਾਰ ਨਾਰਾਜ਼ ਨਾ ਰਹੇ ਬੇ ਕੋਈ ਮਨਚ ਗਿਲਾ ਸ਼ਿਕਵਾ ਨਾ ਰਹੇ ਜਵੇ ਬੜੀਆ ਤਰੀਕੇ ਨਾਲ ਪੂਰਾ ਪੈਲੈਸ ਕਰਿਆ ਪੂਰਾ ਸਿੰਗਲ ਲੱਗ ਰਹੀ ਪੂਰਾ ਅਰੇਂਜਮੈਂਟ ਜਿਵੇਂ ਵੀ ਹੁੰਦਾ ਹੈ ਪੂਰੇ ਸਿਸਟਮ ਨਾਲ ਆਪਾਂ ਕਰ ਲਿਆ ਹਾਂ ਕਿੰਨੇ ਵਜੇ ਬਰਾ ਆ ਫਿਰ ਜਿਹੜੇ ਦੁਪਹਿਰ ਦਾ ਖਾਣਾ ਤੇਰਾ ਸਾਰਾ ਜਿਹੜਾ ਵਧੀਆ ਹੋਵੇ ਦੇਖੋ ਜੀ ਸਭ ਤੋਂ ਪਹਿਲਾਂ ਅਸੀਂ ਬ੍ਰੇਕਫਾਸਟ ਦਾ ਇੰਤਜ਼ਾਮ ਕੀਤਾ ਜਿਵੇਂ ਆਪਣਾ ਹੁੰਦਾ ਜੀ ਉਸ ਤੋਂ ਬਾਅਦ ਆਪਾਂ ਦੁਪਹਿਰ ਦਾ ਲੰਚ ਹੈ ਜਿਹਦਾ ਇੰਤਜ਼ਾਮ ਪੂਰਾ ਹੋਇਆ ਜੀ ਪੂਰੇ ਬੈਂਡ ਜਿਵੇਂ ਆਪਣਾ ਚਲੋ ਅਨੰਦ ਕਾਰਜ ਹੋਣ ਤੋਂ ਬਾਅਦ ਪੂਰਾ ਗੱਜ-ਬਾਜੇ ਨਾਲ ਗੱਜੇ বাজਜਣਾ ਆਪਾਂ ਨੂੰ ਐਂਟਰੀ ਕਰਾਵਾਂਗੇ ਪੂਰਾ ਉਹਨਾਂ ਦਾ ਜੋ ਦਿਲ ਹੈ ਪੂਰਾ ਮਤਲਬ ਕੀ ਸੁਪਨਾ ਪੂਰਾ ਕਰੀਏ ਅਸੀਂ 10 ਵਜੇ ਉਹਨਾਂ ਨੂੰ ਟਾਈਮਿੰਗ ਦਿੱਤੀ ਸਵੇਰ ਨੂੰ ਮਾਰਨਿੰਗ 10 ਵਜੇ ਤੇ ਅਸੀਂ ਇਹ ਅਨੰਦ ਕਾਰਜ ਆਪਾਂ ਸ਼ੁਰੂ ਕਰ ਲੈਣੇ ਅ ਵਿਪੋਜ ਜੇ ਹੁਣ ਵੀ ਕਿਸੇ ਜੋੜਿਆਂ ਨਾਲ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਕਿਵੇਂ ਕਰ ਸਕਦੇ ਜੀ ਦੇਖੋ ਜੀ ਸਭ ਤੋਂ ਪਹਿਲਾਂ ਜਿਵੇਂ ਤੁਹਾਡੇ ਵਰਗੇ ਭਰਾ ਖੜੇ ਹੈ ਇਹਨਾਂ ਥਰੂ ਆਪਾਂ ਕਰ ਰਹੇ ਬਾਕੀ ਸਾਡੀ ਐਡਵਰਟਾਈਜ਼ਮੈਂਟ ਜੋ ਕਿ ਬੋਰਡ ਲੱਗ ਚੁੱਕੇ ਹੈ ਅਗਰ ਕਿਸੇ ਨੂੰ ਨਹੀਂ ਪਤਾ ਲੱਗਾ ਤਾਂ ਅਸੀਂ ਤੁਹਾਡੇ ਰਾਹੀਂ ਆਪਣਾ ਨੰਬਰ ਜਾਰੀ ਕਰਾਂਗੇ ਕਿ ਤਾਂ ਕਿ ਉਹਨਾਂ ਕੋਲ ਨੰਬਰ ਸਾਡਾ ਪਹੁੰਚ ਸਕੇ ਸਾਡਾ ਨੰਬਰ ਹੈ 8556993571 8556993571 ਦੇ ਕੋਈ ਕਿਸੇ ਨੇ ਦੇ ਸਹਯੋਗ ਕਰਨਾ ਹੋਵੇ ਇਹਨਾਂ ਵਿਆਹਾਂ 'ਚ ਕਿਵੇਂ ਹਾਂਜੀ ਸਹਯੋਗ ਐ ਤਾਂ ਜੀ ਮੈਨੂੰ ਫੋਨ ਵੀ ਆਇਆ ਜੀ ਕਈ ਪੰਨਾਂ ਦੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਏ ਅੱਜ ਸਾਨੂੰ ਮਾਰਨਿੰਗ ਪਤਾ ਲੱਗਿਆ ਏ ਕਿ ਕੁਝ ਲੋਕ ਸਾਡੇ ਸਾਡੇ ਨਾਮ ਲੈ ਕੇ ਪੈਸੇ ਇਕੱਠੇ ਕਰ ਰਹੇ ਹੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਅਸੀਂ ਕੋਈ ਕਿਸੇ ਦੀ ਗਰਾਹੀ ਨਹੀਂ ਕਰ ਰਹੇ ਕੋਈ ਪੈਸਾ ਮਤਲਬ ਕਿ ਜਗਾ ਜਗਾ ਕੇ ਕਥਾ ਨਹੀਂ ਕਰ ਰਹੇ ਠੀਕ ਹੈ ਜੀ ਇਹ ਸਾਡੇ ਕੁਝ ਕਿ ਸਾਡੇ ਬੀਰ ਬੈਠੇ ਆ ਵਧੀਆ ਬੰਦੇ ਸਾਡੇ ਜੁੜੇ ਹੋਏ ਜਿਹੜੇ ਸਾਡਾ ਸਹਿਯੋਗ ਦੇ ਰਹੇ ਬਾਕੀ ਪੰਜਾਬ ਤੋਂ ਮੈਨੂੰ ਖੁਦ ਕਾਲ ਆ ਰਹੇ ਆ ਹਰੇ ਪਾਸੇ ਦੇ ਕਿ ਬਾਈ ਸਾਡਾ ਸਹਿਯੋਗ ਤੁਹਾਡੇ ਨਾਲ ਦੱਸੋ ਕੈਸੇ ਬਾਈ ਕੋਈ ਸਾਨੂੰ ਬਿਸਤਰੇ ਦੇ ਰਿਹਾ ਕੋਈ ਸਾਨੂੰ ਸੂਟ ਦੇ ਰਿਹਾ ਮਤਲਬ ਕਿ ਕੋਈ ਸਾਨੂੰ ਦੇਹ ਸੋਰੀ ਲੋਨ ਮੰਦ ਪ੍ਰਵਾਜੋ ਸਮਾਨ ਨਹੀਂ ਪੈਸੇ ਦੇ ਰਹੇ ਕੋਈ ਨਾ ਕੋਈ ਆਪਣਾ ਸਪੋਰਟ ਕਿਉਂਕਿ ਇਹ ਬੜਾ ਕਾਰਜ ਹੈ ਜੀ ਮਲਕੀ ਹਾਈ ਲੈਵਲ ਦਾ ਕਾਰਜ ਹੈ ਜੀ ਪੂਰੇ ਪੰਜਾਬ ਲੈਵਲ ਦਾ ਕਾਰਜ ਹੋ ਚੁੱਕਿਆ ਜੀ ਜਿਹੜੀ ਬੱਚਿਆਂ ਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਸਮਾਨ ਵੀ ਦੇਣਾ ਹੈ ਕੀ ਕੀ ਆਟਮਾ ਉਹਦੇ ਵਿੱਚ ਉਸ ਦੇ ਵਿੱਚ ਅਸੀਂ ਬੈੱਡ ਦੇ ਰਹੇ ਜੀ ਗੱਦੇ ਦੇ ਰਹੇ ਹੈ ਜੀ ਉਸੇ ਡਰੈਸਿੰਗ ਟੇਬਲ ਅਲਮਾਰੀ ਦੇ ਰਹੇ ਹੈ ਜੀ ਉਸ ਦੇ ਵੀ ਨਾਲ ਆਪਾਂ ਸੋਫੇ ਦੇ ਰਹੇ ਹੈ ਉਸ ਤੋਂ ਇਲਾਵਾ ਆਪਾਂ ਬਸੂਟ ਦੇ ਰਹੇ ਮੇਕਅਪ ਕਿੱਟਾ ਤੋਂ ਲੈ ਕੇ ਪਾਰਸ ਤੋਂ ਲੈ ਕੇ ਮੁੰਡੇ ਕੜੀਆ ਤੱਕ ਉਹਨਾਂ ਅਟੈਚੀ ਬੈਗ ਤੇ ਲੈ ਕੇ ਹਰ ਇੱਕ ਚੀਜ਼ ਆਪਾਂ ਉਹ ਪ੍ਰੋਵਾਈਡ ਕਰ ਰਹੇ ਜੀ ਜੋ ਉਹਨਾਂ ਨੂੰ ਨੀਡ ਹੁੰਦੀ ਹੈ ਕਿਸੇ ਤਰ੍ਹਾਂ ਦਾ ਕੋਈ ਹੋਰ ਸ਼ਗਨ ਵਗੈਰਾ ਤਾਂ ਦਿੱਤਾ ਜਾ ਸ਼ਗਨ ਵੀ ਦੇਖੋ ਜੀ ਦਵਾਈਆਂ ਦੇ ਨਾਲ ਦੇਖੋ ਦੇਖੋ ਸਾਡੀ ਪੈਣਾ ਆਪਾਂ ਘਰ ਤੋਂ ਵੀ ਤੋਰਦੇ ਸ਼ਗਨ ਤਾਂ ਦੇਣਾ ਪੈਂਦਾ ਸਾਰਾ ਸਭ ਕੁਝ ਆਪ ਪਾ ਕਰਾਂਗੇ ਜੀ ਬਰਮਾ ਜੀ ਕੀ ਕਹੋਗੇ ਵੱਡਾ ਪਰਮਾ ਦਾ ਇਹ ਦਿੱਤੂ ਜੀ ਨਾਲ ਵੱਲੋਂ ਸਮੁੱਚੇ ਇਹਨਾਂ ਦੇ ਜਿੰਨੇ ਵੀ ਦੋਸਤ ਮਿੱਤਰ ਹੈ ਤੁਹਾਡੇ ਵਰਗੇ ਸਖੀਤਾ ਹੈ ਜੀ ਸੋ ਕਿਵੇਂ ਦੇਖਦੇ ਹੋ ਇਹਨਾਂ ਦੇ ਇਸ ਪਰਮਾ ਨੂੰ ਅੱਲਾਹ ਪੰਦਾ ਸਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਰਵੀਰ ਜੀ ਕਿਉਂਕਿ ਇੱਕ ਛੋਟੇ ਜਿਹੇ ਸੰਦੇਸ਼ ਤੇ ਤੁਸੀਂ ਇੱਥੇ ਸਾਡੇ ਪਹੁੰਚੇ ਆ ਔਰ ਉਸ ਤੋਂ ਬਾਅਦ ਬੀਪੁਰ ਬਰਦਾ ਨੇ ਵੀ ਟਾਈਮ ਕੱਢ ਕੇ ਅੱਜ ਇਹ ਜੋ ਪ੍ਰਸਵਾਰਤਾ ਸਟਾਰਟ ਕਰੀ ਹੈ ਉਸ ਦੇ ਪੱਖ ਦੇ ਵਿੱਚ ਇੱਕ ਗੱਲ ਕਰਨਾ ਚਾਹੁੰਦਾ ਹੈ ਦੇਖੋ ਜੋ ਏਦਾਂ ਦੇ ਉਪਰਾਲੇ ਹੁੰਦੇ ਆ ਕਦੇ ਵਿਅਤ ਨਹੀਂ ਜਾਂਦੇ ਹੈਗੇ ਕਿਉਂਕਿ ਇਹ ਸੰਸਾਰਿਕ ਸੰਸਾਰ ਦੇ ਵਿੱਚ ਜੋ ਇਕ ਧੀ ਕਿਸੇ ਨੇ ਸਮਝ ਲਓ ਕਿ ਜੰਮੀ ਆਇਆ ਕਿਸੇ ਦੇ ਹੋਈ ਹੈ ਉਹ ਆਪਣੇ ਮਾਪੇ ਦੇ ਇਹ ਹੁੰਦਾ ਵੀ ਮੇਰੀ ਧੀ ਦਾ ਆਨੰਦ ਕਾਰਜ ਮੇਰਾ ਘਰ ਦਾ ਬੇਟੀ ਦਾ ਵਿਆਹ ਹੋ ਜਾਵੇ ਕਿਸੇ ਵੀ ਤਰ੍ਹਾਂ ਜੋ ਵੀ ਉਹਦੀ ਜਾਤ ਹੈ ਜੋ ਵੀ ਬਰਾਦਰੀ ਹੈ ਇੰਦਾ ਦੇ ਉਪਰਾਲੇ ਕਰਨੇ ਪੰਜਾਬ ਦੇ ਵਿੱਚ ਬਹੁਤ ਕੱਟ ਸੰਸਥਾਵਾਂ ਹੈਗੀਆਂ ਕਿਉਂਕਿ ਵਿਪੂ ਦੇ ਸਾਡੇ ਵੀਰ ਨੇ ਇੱਕ ਦੋ ਵਾਰੀ ਪਹਿਲਾਂ ਜ਼ਿਕਰ ਕਰਿਆ ਵੀ ਇੰਦਾ ਅਸੀਂ ਕਰਨਾ ਚਾਹੁੰਦੇ ਆ ਚਲੋ ਨਾਲ ਮਿਲ ਕੇ ਸਾਰਾ ਹੋ ਰਿਹਾ ਔਰ ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਟੋਟਲੀ ਵੀਆਈਪੀ ਜਿਹੜੇ ਸਾਡੇ ਹੈਗੇ ਆ ਕੋਈ ਵੀ ਨੇੜੇ ਦਾ ਦੂਰ ਦਾ ਇਸ ਦੇ ਵਿੱਚ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੇ ਗਏ ਆ ਚਾਹੇ ਕਈ ਸਰਕਾਰੀ ਹੈ ਕੋਈ ਧਾਰਮਿਕ ਸੰਸਥਾਵਾਂ ਦੇ ਮੋਢਲੇ ਹੈਗੇ ਆ ਉਹਨਾਂ ਨੂੰ ਵੀ ਬੁਲਾਇਆ ਗਿਆ ਔਰ ਜੋ ਬੰਦਾ ਕਹੇ ਵੀ ਮੈਂ ਇਸ ਸੰਸਾ ਦੇ ਨਾਲ ਜੁੜ ਕੇ ਔਰ ਮੈਂ ਇਸ ਸੰਸਾ ਦੀ ਮਦਦ ਕਰਨਾ ਚਾਹੁੰਦਾ ਹੈ ਉਹ ਉਹਨਾਂ ਦਾ ਵੈਲਕਮ ਹੈ ਕੋਈ ਸਾਨੂੰ ਇਹ ਵੀ ਪੁੱਛ ਸਕਦਾ ਵੀ ਤੁਹਾਡੇ ਕੋਲ ਕੀ ਆਇਆ ਕਿਹਾ ਗਿਆ ਸਾਨੂੰ ਕੋਈ ਇਸ ਦਾ ਚੱਕਰ ਨਹੀਂ ਹੈਗਾ ਕਿਉਂਕਿ ਐਦਾਂ ਦੇ ਸੰਸਾਵਾ ਜਿਹੜੀਆਂ ਹੈਗੀਆਂ ਬਹੁਤ ਘੱਟ ਹੈ ਬਾਅਦ ਦੇ ਵਿੱਚ ਲੋਕੀ ਕਹਿਣ ਲੱਗ ਜਣੇ ਜੀ ਇਹਨੇ ਆ ਕਰਤਾ ਉਹ ਕਰਤਾ ਪਰ ਇਹ ਖੁੱਲਾ ਹੈ ਇਹ ਗਰੇ ਦੇਪੂ ਬਿਲਕੁਲ ਬਿਲਕੁਲ ਇਹ ਖੁੱਲਾ ਹੈ ਕੋਈ ਵੀ ਸਾਨੂੰ ਕਹਿ ਸਕਦਾ ਹੈ ਦੇਪੂ ਨੂੰ ਕਹਿ ਸਕਦਾ ਵੀ ਆ ਕੀ ਹੈ ਹੋ ਰਿਹਾ ਹਾਂ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਕਿ ਜੋ ਕੰਨਿਆ ਜੋ ਬੱਚੇ ਇਸ ਸਭੰਗ ਦੀ ਘੜੀ ਦੇ ਵਿੱਚ ਹਾਜ਼ਰ ਹੋਣਗੇ ਉਹਨਾਂ ਨੂੰ ਉਹਨਾਂ ਦਾ ਬਣਦਾ ਸਭ ਨਾਲ ਜੋ ਵੀ ਹੈਗਾ ਰਿਤੀ ਰਿਵਾਜ ਚਾਹੇ ਉਹ ਮੁਸਲਮਾਨ ਹੈ ਚਾਹੇ ਕੋਈ ਹਿੰਦੂ ਹੈ ਕੋਈ ਸਿੱਖ ਹੈ ਈਸਾਈ ਹੈ ਉਸੇ ਦੇ ਹਿਸਾਬ ਦੇ ਨਾਲ ਉਹਨਾਂ ਦੇ ਨੰਦਕਾਰਜ ਵਿਆਹ ਹੋਣੇ ਨਾ ਕਿ ਇੱਕੋ ਰੀਤੀ ਰਿਵਾਜ ਦੇ ਨਾਲ ਨਹੀਂ ਇਹ ਵੀ ਬਿਲਕੁਲ ਜ਼ਰੂਰੀ ਗੱਲ ਇਹਨਾਂ ਨੇ ਜਿਹੜੇ ਵਰਮਾ ਦੀ ਕਿਉਂਕਿ ਹਰ ਇੱਕ ਦੀ ਆਪਣੀ ਰੀਤੀ ਰਿਵਾਜ ਹੁੰਦੀ ਹੈ ਸਿੱਖ ਪ੍ਰਵਾਹ ਦੇ ਆਨੰਦਕਾਰ ਜਿਹੜੇ ਹਿੰਦੂਤੀਆਂ ਪੜਾਣ ਦੇ ਜਿਹੜੇ ਉਹਨਾਂ ਦੇ ਫੇਰੇ ਕਰਵਾ ਦਿੰਦੇ ਹੈ ਨਾ ਜਦੋਂ ਉਹਨਾਂ ਦਾ ਨਕਾਬ ਪੜੇ ਜਾਂਦੇ ਆ ਸਾਈਆਂ ਦੇ ਵੀ ਚਲੋ ਉਹ ਹੋਣਗੇ ਕਿਵੇਂ ਜੇਕਰ ਇਸ ਤਰ੍ਹਾਂ ਦੇ ਕੋਈ ਹੋਰ ਬੱਚੀਆਂ ਆ ਗਈਆਂ ਹੋਰ ਤਰ੍ਹਾਂ ਤੋਂ ਸਿੱਖ ਤੋਂ ਇਲਾਵਾ ਹਿੰਦੂ ਤੋਂ ਇਲਾਵਾ ਕਿਵੇਂ ਉਹਨਾਂ ਦੀ ਮਤਲਬ ਤੁਸੀਂ ਉਹ ਕਰਵਾਉਂਦੇ ਹੋ ਦੇਖੋ ਜਿਹੜੇ ਹਾਲੇ ਤੱਕ ਸਾਡੇ ਕੋਲ ਆਏ ਆ ਉਹ ਆਪਣੇ ਨੰਦਕਾਰ ਜਿੱਦਈ ਸੇਵਾ ਲੱਗੀ ਹੈ ਜੀ ਕਿ ਵੀ ਉਹ ਆਪਾਂ ਨੇ ਉਹੀ ਕਰਾਣੇ ਆ ਉਸ ਤੋਂ ਇਲਾਵਾ ਅਗਰ ਕੋਈ ਫੇਰ ਇਹ ਨੂੰ ਕਹਿੰਦਾ ਤਾਂ ਵੀ ਉਹ ਵੀ ਐਗਰੀ ਹੈ ਉਸ ਤੋਂ ਇਲਾਵਾ ਅਗਰ ਕੋਈ ਹੋਰ ਜੋੜਾ ਇਦਾਂ ਕੋਈ ਆਂਦਾ ਤਾਂ ਆਪਾਂ ਹਰ ਪਾਸੇ ਨੂੰ ਐਗਰੀ ਹੈ ਜੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੈਂ ਇਹ ਬਰਮਾ ਇਹਨੇ ਕਿਹਾ ਹੈ ਤੁਸੀਂ ਅਸੀਂ ਬੋਰਡ ਛਾਪੇ ਆਈ ਦੇਖੋ ਇਹ ਬੜਾ ਕਾਰਜ ਹੈ ਛੋਟਾ ਕਾਰਜ ਨਹੀਂ ਹੈ ਕੋਈ ਕਿਸੇ ਨੂੰ ਲੱਗੇ ਕਿ ਪੋਲੀਟੀਕਲ ਸਟੰਟ ਹੈ ਕੋਈ ਕਵੇ ਫਰਾਣਾ ਕੁਛ ਹੈ ਕੁਛ ਹੈ ਕਿਉਂਕਿ ਦੇਖੋ ਜੀ ਹਰੇ ਪਾਰਟੀ ਦੇ ਨਮਾਇंदे ਆ ਰਹੇ ਜੀ ਹਰੇ ਪੂਰਾ ਪਰਸ਼ਪੋਲਿਸ ਪ੍ਰਸ਼ਾਸਨ ਆ ਰਹੇ ਜੀ ਹਰੇਕ ਬੰਦਾ ਆ ਰਿਹਾ ਜੀ ਸਾਡੇ ਅੱਜ ਕਈ ਕੋਈ ਕੁਝ ਲੋਕ ਖੜੇ ਨੇਗੈਟਿਵਿਟੀ ਕਰੀ ਜਾ ਰਹੇ ਕੋਈ ਕੁਝ ਕਰੀ ਜਾ ਰਹੇ ਦੇਖੋ ਮੈਨੂੰ ਇਹ ਗੱਲ ਤੇ ਹੈਰਾਨ ਆਈ ਦੇਖੋ ਇਹਦੇ ਵਿੱਚ ਸਮਾਜ ਸੇਵਾ ਦਾ ਕੰਮ ਹੀ ਸਾਰਾ ਸਹਿਯੋਗ ਨਾਲ ਕੰਮ ਹੋ ਰਿਹਾ ਜੀ ਮਰਗੀ ਜਿਵੇਂ ਅੱਜ ਤੁਹਾਨੂੰ ਦੱਸਿਆ ਮੈਂ ਕਿ ਕੋਈ ਪੈਸਾ ਸਾਡੇ ਨਾਲ ਇਕੱਠਾ ਕਰ ਰਿਹਾ ਕੱਲ ਕੋਈ ਹੋਰ ਐਕਟੀਵਿਟੀ ਕਰੂਗਾ ਤਾਂ ਮੈਂ ਸਭ ਨੂੰ ਹੱਥ ਜੁੜ ਕੇ ਇਹ ਬੇਨਤੀ ਹੈ ਕਿ ਇਹ ਜੱਲਾ ਅਗਰ ਤੁਹਾਡੇ ਕੋਲ ਕੁਝ ਨਾ ਕੁਝ ਆਦੀ ਪਹੁੰਚ ਦੀ ਹੈ ਸਾਨੂੰ ਜਰੂਰ ਕੰਟੈਕਟ ਕਰੋ ਤੁਹਾਡਾ ਜਰੂਰ ਸਾਡਾ ਮਿਸਕਰਾ ਕਰੋ ਇਹ ਨਹੀਂਦਾ ਦਾ ਕਹਿਦਾ ਮਤਲਬ ਹੈ ਕਿ ਜੇ ਤੁਹਾਨੂੰ ਵੀ ਕਿਸੇ ਤੋਂ ਪਤਾ ਲੱਗਦਾ ਹੈ ਵੀ ਕੋਈ ਮਾਰਕੀਟ ਦੇ ਵਿੱਚ ਕੋਈ ਬਾਜ਼ਾਰ ਦੇ ਵਿੱਚ ਕਿਸੇ ਦੇ ਘਰਾਂ ਦੇ ਵਿੱਚ ਕੋਈ ਪਰਚੀ ਕੱਟਦਾ ਹੈ ਉਹ ਇਸ ਸੰਸਾ ਦੇ ਨਾਲ ਜੁੜਿਆ ਹੋਣੀ ਹੈਗਾ ਠੀਕ ਹੈ ਕੋਈ ਹਾਂਜੀ ਬਿਲਕੁਲ ਜੀ ਐਦਾਂ ਦਾ ਕੋਈ ਅਰੇਂਜਮੈਂਟ ਨਹੀਂ ਹੈਗਾ ਵੀ ਦੋ ਪਰਚੀਆਂ ਕਿਸੇ ਨੂੰ ਦੇਤੀਆਂ ਦੋ ਕਾਪੀਆਂ ਕਿਸੇ ਨੂੰ ਦੇਤੀਆਂ ਐਦਾਂ ਦਾ ਕੋਈ ਉਹ ਨਹੀਂ ਹੈਗਾ ਜੇ ਕੋਈ ਫੜਦਾ ਅਸੀਂ ਫੜ ਲਿਆ ਉਸ ਦੇ ਪਰਚਾ ਦਵਾਂਗੇ ਔਰ ਉਸ ਲਈ ਜੋ ਬੇਲ ਨਹੀਂ ਹੋੜ ਦਵਾਂਗੇ ਉਸ ਨੂੰ ਅੰਦਰ ਕਰਾ ਕੇ ਰੱਖਾਂਗੇ ਮੈਂ ਤੁਹਾਡੇ ਮੱਦੇਨ ਤੇ ਇਹ ਕਹਿਣਾ ਚਾਹੁੰਦਾ ਕਿ ਹਮੇਸ਼ਾ ਹੀ ਜੋ ਚੰਗੇ ਹੁੰਦੇ ਉਹਨਾਂ ਸਹਿਯੋਗ ਕਰੋ ਜੇਕਰ ਤੁਹਾਡੇ ਨਾਲ ਕੋਈ ਸਹਿਯੋਗ ਦੇਣਾ ਚਾਹੁੰਦਾ ਹੈ ਤਾਂ ਕਿਵੇਂ ਉਹ ਮਤਲਬ ਤੁਹਾਡੇ ਤੱਕ到达 ਕਰ ਸਕਦਾ ਹੈ ਸਰ ਦੇਖੋ ਜੀ ਜੇ ਕੋਈ ਸਹਿਯੋਗ ਦੇਣਾ ਚਾਹੁੰਦਾ ਪਰ ਹੁਣ ਸਾਡੇ ਐਡਵਰਟਾਈਜ਼ਮੈਂਟ ਬਹੁਤ ਲੱਗ ਚੁੱਕੇ ਆ ਆਨਲਾਈਨ ਸਾਡੀ ਇੰਸਟਾ ਦੇ ਫੇਸਬੁਕ ਤੇ ਹਰ ਪਾਸੇ ਐਡਵਰਟਾਈਜ਼ਮੈਂਟ ਹੋ ਰਹੀ ਹੈ ਜੀ ਜੇ ਕਿਸੇ ਨੂੰ ਕੋਈ ਪੁੱਛੂਗਾ ਵੀ ਤਾਂ ਆਦੇ ਟਾਈਮ ਦੇ ਵਿੱਚ ਸਭ ਨੂੰ ਪਤਾ ਲੱਗ ਚੁੱਕਿਆ ਕਿ ਉਹਨੇ ਵਿਆਹ ਹੋ ਰਿਹਾ ਸਾਨੂੰ ਸਾਡੇ ਕੋ ਕਾਫੀ ਬੰਦੇ ਪਹੁੰਚ ਚੁੱਕੇ ਆ ਇਹਨੇ ਕਿਹਾ ਕਿ ਸਾਨੂੰ ਫਾਣੇ ਦੇ ਉਹਨਾਂ ਦੇ ਪਤਾ ਲੱਗਿਆ ਅੱਗੇ ਦੇ ਅੱਗੇ ਪਤਾ ਲੱਗੀ ਜਾ ਰਿਹਾ ਜੀ ਪੂਰਾ ਸਹਿਯੋਗ ਪੂਰੇ ਪੰਜਾਬ ਵਾਸੀਆਂ ਨਾਲ ਹੋ ਰਿਹਾ ਜੀ ਜੀ ਆਪਾਂ ਕੁਛ ਹਿੰਮਤ ਚੱਕੀ ਆਈ ਦੇਖੋ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੀਡਲ ਫੈਲਮੇ ਜੋ ਸਾਰੇ ਭਰਾਵਾਂ ਮੰਗਣਾ ਸੀ ਵੀ ਮਤਲਬ ਕਿ ਕੰਮ ਕਰਨ ਵਾਲੇ ਨੋਰਮਲ ਕੰਮ ਕਰਦੇ ਆ ਜੀ ਹੁਣ ਅੱਡਾ ਸਟੈਪ ਚੱਕਿਆ ਆਏ ਦੇਖੋ ਪ੍ਰਮਾਤਮਾ ਹਿੰਮਤ ਦਿੱਤੀ ਆ ਜੀ ਤੁਹਾਡੇ ਭਰਾਵਾਂ ਨੇ ਸਾਥ ਦਿੱਤਾ ਜੀ ਤਾਂ ਇਹ ਕੰਮ ਹੋ ਰਿਹਾ ਅਗਰ ਇਹ ਪਹਿਲੀ ਵਾਰ ਆਪਾਂ ਕਰ ਰਹੇ ਅਗਰ ਸਾਡਾ ਪ੍ਰਮਾਤਮਾ ਦੇ ਕੀਪਨ ਆ ਹਫ਼ਤੇ ਵਧੀਆ ਤੁਹਾਡੇ ਆਸ਼ੀਰਵਾਦ ਹੋ ਚੁੱਕਿਆ ਤਾਂ ਅੱਗੇ ਨੂੰ ਆਪਾਂ ਹੋਰ ਵੱਧ ਤੋਂ ਵੱਧ ਇਦਾਂ ਦਾ ਸਮਾਜ ਸੇਵੀ ਕੰਮ ਕਰਾਂਗੇ ਕਿਸੇ ਨੂੰ ਕਿਸੇ ਤਰ੍ਹਾਂ ਵੀ ਜਿੱਥੇ ਜ਼ਰੂਰਤ ਹੋਵੇ ਜੇ ਜਿੰਨੇ ਜੋਗੇ ਹੈ ਅਸੀਂ ਉਹਦੀ ਸਹਾਇਤਾ ਕਰਾਂਗੇ मापियूं कहण चाहूं खीर जूं धीअ आहे ਅ ਨਹੀਂ ਉਹਨੇ ਜੋ ਕਿ ਅਸਮਾ ਤੇ ਉਹਨਾਂ ਨੂੰ ਕੀ ਸਮਝ ਮੈਂ ਤਾਂ ਇਹ ਕਹਾਂਗਾ ਜੀ ਸਾਡੇ ਕੋਲ ਜਿਹੜਾ ਫਾਰਮ ਭਰ ਆਣ ਆਏ ਜੀ ਸਾਡੀ ਭੈਣਾਂ ਆਈਆਂ ਉਹਨੇ ਮਾਪੇ ਆਏ ਆ ਮੈਂ ਤਾਂ ਇਹ ਕਹਾਂਗਾ ਅੱਜ ਦੇ ਟਾਈਮ 'ਚ ਦੁਨੀਆ ਦਾ ਵਿੱਚ ਅੰਨੀ ਮਨ ਲਗੀ ਆਪਾਂ ਇਹ ਕਹਿ ਰਹੀ ਅੰਨੀ ਦੁਖ ਦੀ ਘੜੀ ਹੈ ਕਿਸੇ ਦਾ 16 ਸਾਲ ਦੇ ਭਾਈ ਦੀ ਡੈਥ ਹੋ ਚੁੱਕੀ ਹੈ ਜੀ ਕਿਸੇ ਦੇ ਮਾਪੇ ਨਹੀਂ ਸਾਡੀ ਭੈਣ ਦੇ ਕਿਸੇ ਦੇ ਭਾਈ ਹੈ ਕਿਸੇ ਦੇ ਮਾਂ ਹੈ ਬਾਪ ਨਹੀਂ ਅਮਰੀ ਬਹੁਤ ਬੁਰਾ ਹਾਲ ਹੈ ਜੀ ਦੇਖਿਆ ਅੱਖਾਂ ਜੋ ਅੰਜੂ ਆਉਂਦੇ ਸਾਡੇ ਕੋਲ ਬਹਿ ਕੇ ਪਰਮਾਤਮਾ ਵੱਲੋਂ ਅਰਜ਼ਾਸ ਕਰਦੇ ਆ ਸੰਭਾ ਸਾਨੂੰ ਦੁਆ ਸਾਨੂੰ ਸੰਤੁਸ਼ਟੀ ਮਿਲਦੀ ਕਿ ਪਰਮਾਤਮਾ ਉਹ ਭੇਜਿਆਏ ਬਾਈ ਕਾਸੀ ਜਰੀਏ ਬਣੇ ਹੋਏ ਸਾਰੀ ਚੀਜ਼ਾਂ ਲਾਸਟ ਦੇ ਵਿੱਚ ਇੱਕ ਵਾਰ ਡਿਟੇਲ ਥੋੜੀ ਜਿਹੀ ਜ਼ਰੂਰ ਦੱਸੋ ਡਿਟੇਲ ਆਦਾ ਹੈ ਜੀ ਕਿ ਆਉਣ ਵਾਲੀ 22 ਸਤੰਬਰ ਨੂੰ ਇੱਕ ਗੱਲ ਹੋ ਰਹੀ ਹੈ ਮੈਨੂੰ ਕਈ ਫੋਨ ਆ ਰਹੇ ਕਿ ਬਾਈ ਅਸੀਂ ਆ ਸਕਦੇ ਹਾਂ ਅਸੀਂ ਆ ਸਕਦੇ ਬਾਈ ਜੀ ਇਹ ਸਰਬਸਾਂਝਾ ਪ੍ਰੋਗਰਾਮ ਹੈ ਜੇ ਮੈਨੂੰ ਕਿਸੇ ਨੇ ਇਨਵਾਈਟ ਨਹੀਂ ਕਰ ਹੋ ਪਾ ਰਿਹਾ ਕਾਰਨ ਨਹੀਂ ਦੇ ਹੋ ਬਾਰੇ ਤਾਂ ਵੀ ਗੁੱਸਾ ਨਾ ਕਰਿਓ ਬਹੁਤ ਮਨ ਲਗੇ ਉਲਝਿਆ ਪਿਆ ਕੰਮ ਹੈ ਕਿ ਪਤਾ ਸਮਝ ਨਹੀਂ ਆ ਰਹੀ ਕਿ ਕਿੱਦਾਂ ਨੂੰ ਕਿਆ ਕਰਨਾ ਹੈ ਠੀਕ ਹੈ ਜੀ ਬਸ ਤੁਹਾਡੇ ਹੱਥ ਜੋਗੇ ਗੁਆਇੰਸ਼ ਹੈ ਕਿ ਬਾਤੇ ਬਾਤ ਪਹੁੰਚੋ ਇਹ ਖੁੱਲਾ ਸੱਦਾ ਹੈ ਜਿਹੜਾ ਮਰਜ਼ੀ ਉੱਥੇ ਆ ਸਕਦਾ ਹੈ ਆਸ਼ੀਰਵਾਦ ਦੇਣ ਲਈ ਆ ਲਾਸਟ ਵਿੱਚ ਕੋਈ ਦੱਸ ਦਿਓ ਡਿਟੇਲ ਦੱਸ ਦਿਓ ਡਿਟੇਲ ਡਿਟੇਲ ਹੈ ਜੀ 22 ਸਤੰਬਰ ਨੂੰ ਹੈ ਜੋ ਕਿ ਆਪਣੇ ਵਿਆਹ ਹੈ ਜੀ ਠੀਕ ਹੈ ਰੰਗੀ ਪਹਿਰੇ ਸਹੀ 10 ਵਜੇ ਅਨੰਦ ਕਾਰਜ ਹੈ ਜੀ ਠੀਕ ਹੈ ਆਪਣੇ ਸ਼ਾਮ ਨੂੰ ਡੋਲੀ ਜੋ 5-6 ਵਜੇ ਅਸੀਂ ਵਿਦਾ ਕਰਾਂਗੇ ਜੀ ਤਾਂ ਮੇਰੇ ਵੀਰਾਂ ਦੇ ਸਾਰਿਆਂ ਨੇ ਟਾਈਮ ਟੂ ਟਾਈਮ ਉੱਥੇ ਆਣਾ ਹੈ ਜੀ ਲੋਕੇਸ਼ਨ ਜੋ ਕਰਾੜੀ ਮਲੰਡਾ ਰੋਡ ਆ ਉੱਥੇ ਇੱਕ ਸੈਂਟਰ ਦੇ ਵਿੱਚ ਰੰਗੀ ਪੈਲੇਸ ਪੈਂਦਾ ਹੈ ਜੀ ਮਲੰਡੇ ਉਹ ਕਰਾੜੀ ਰੋਡ ਦੇ ਵਿੱਚ ਹਾਂਜੀ ਧੰਨਵਾਦ ਜੀ